Dainik Savera ਦੀ ਟੀਮ ਇਸ ਵਕਤ ਜ਼ਿਲ੍ਹਾ Hoshiarpur ਦੇ ਪਿੰਡ ਡਾਡਾ ਦੇ ਚੋਅ ਦੇ ਵਿੱਚ ਖੜ੍ਹੀ ਹੈ, ਜਿੱਥੇ ਕਿ ਤੁਹਾਨੂੰ ਤਸਵੀਰਾਂ ਸਾਂਝੀਆਂ ਨਾਲ ਦੀ ਨਾਲ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਚੋਅ ਦਾ ਜਿਹੜਾ ਪਾਣੀ ਹੈ ਪੂਰੇ ਉਫਾਨ 'ਤੇ ਚੱਲ ਰਿਹਾ ਹੈ। ਅਤੇ ਜੇਕਰ ਗੱਲ ਕਰੀਏ ਲੋਕਾਂ ਦੀ ਆਵਾਜਾਈ ਵੀ ਜਿਹੜੀ ਆ ਠੱਪ ਹੋ ਚੁੱਕੀ ਆ। ਅਤੇ ਦੱਸ ਦਈਏ ਕਿ ਦਸ ਤੋਂ ਬਾਰਾਂ ਪਿੰਡ ਜਿਹੜੇ, ਦਰਜਨਾਂ ਪਿੰਡ ਜਿਹੜੇ ਇਸ ਪਾਣੀ ਦੇ ਨਾਲ ਪ੍ਰਭਾਵ ਹੁੰਦੇ ਆ ਅਤੇ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਜਿਹੜਾ ਫਰਕ ਪੈਂਦਾ ਹੈ। ਜੇਕਰ ਉਹਨਾਂ ਨੂੰ ਗੱਲ ਕਰੀਏ ਤਾਂ ਤੁਸੀਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋ, ਉਹ ਉਹਨਾਂ ਦਾ ਇਹੀ ਕਹਿਣਾ ਹੈ ਕਿ ਰੋਜੀ ਰੋਟੀ ਲਈ ਉਹਨਾਂ ਨੂੰ ਸ਼ਹਿਰਾਂ ਤੋਂ, ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਜਿਹੜਾ ਜਾਣਾ ਪੈਂਦਾ ਹੈ। ਅਤੇ ਲੋਕ ਜਿਹੜੇ ਆ ਦੇਖੋ ਕਿਸ ਤਰ੍ਹਾਂ ਜਿਹੜੇ ਲੰਘਦੇ ਨਜ਼ਰ ਆ ਰਹੇ ਹਨ। ਅਤੇ ਦੇਖਿਆ ਜਾਵੇਗਾ ਕਿ ਕਿੰਨੀ ਤੇਜ਼ ਜਿਹੜੀ ਰਫ਼ਤਾਰ ਦੇ ਪਾਣੀ ਦੇ ਵਿੱਚ ਆਪਣੇ ਮੋਟਰਸਾਈਕਲ ਲੰਘਦੇ ਨਜ਼ਰ ਆ ਰਹੇ ਹਨ। ਸਾਡੇ ਨਾਲ ਲੋਕ ਵੀ ਜਿਹੜੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਗ- ਗੱਡੀ ਦੇ ਵਿੱਚ ਖੜ੍ਹੇ ਆ ਤਾਂ ਪਾਣੀ ਉਤਰਨ ਦਾ ਜਿਹੜਾ ਉਹ ਇੰਤਜ਼ਾਰ ਕਰ ਰਹੇ ਹਨ, ਇੰਤਜ਼ਾਰ ਕਰ ਰਹੇ ਹਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਭਾਜੀ, ਕੀ ਨਾਂ ਆਪਣਾ?
ਮੇਰਾ ਭਾਈ ਸਾਗਰ ਜੀ।
ਇਸ ਵਕਤ ਅਸੀਂ ਡਾਡਾ ਦੇ ਚੋਅ ਦੇ ਜਿਹੜੇ ਖੜ੍ਹੇ ਆ, ਤੁਸੀਂ ਵੀ ਖੜ੍ਹੇ ਆ, ਤੁਸੀਂ ਲੋਕਲ ਹੀ ਹੋ?
ਹਾਂਜੀ ਹਾਂਜੀ ਭਾਈ, ਡਾਡਾ ਪਿੰਡ ਜੀ ਮੇਰਾ।
ਤੇ ਹੁਣ ਜਦੋਂ ਤੁਸੀਂ ਜਾਣਾ ਲੰਘਣ ਡੇ ਹੋ ਆ ਤੇ ਪਾਣੀ ਜਿਹੜਾ ਵਾ ਨਹੀਂ ਉਤਰ ਰਿਹਾ, ਤੇ ਹੋਰ ਕੋਈ ਰਸਤਾ ਵੀ ਹੈ ਜਾਂ ਇਹੀ ਹੈ?
ਭਾਜੀ ਹੋਰ ਕੋਈ ਰਸਤਾ ਨਹੀਂ ਗਾ। ਸਾਡਾ ਪਿੰਡ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਟਾਪੂ ਬਣ ਕੇ ਰਹਿ ਚੁ ਰਹਿ ਗਿਆ ਜੀ। ਅਤੇ ਕਿਸੇ ਪਾਸੇ ਨੂੰ ਵੀ ਕੋਈ ਰਾਹ ਨਹੀਂ ਗਾ ਜੀ। ਕੋਈ ਐਮਰਜੈਂਸੀ ਆ ਜਾਵੇ, ਕੋਈ ਪੇਸ਼ੈਂਟ, ਕੋਈ ਵੀ ਜਾਣੀ ਕਿ ਪ੍ਰੋਬਲਮ ਸੋਲਵ ਨਹੀਂ ਹੁੰਦੀ।
ਜੇਕਰ ਪਾਣੀ ਇਸ ਤਰ੍ਹਾਂ ਚੱਲਦਾ ਰਹੇ ਤਾਂ ਤੁਸੀਂ ਦੇਖਿਆ ਵੀ ਹੋਣਾ ਕਿਸ ਤਰ੍ਹਾਂ ਜਿਹੜਾ ਇੱਕ ਕਬਜ਼ਾ ਅ, ਡਿੱਗ ਗਿਆ, ਸਾਈਡ ਤੇ ਲੱਗਾ ਹੋਇਆ ਆ ਸੀਮੈਂਟ ਦਾ ਕਬਜ਼ਾ ਜਿਹੜਾ।
ਹਾਂਜੀ, ਉਹਦਾ ਬਹੁਤ ਨੁਕਸਾਨ ਆ। ਜੰਗਲ ਅੱਧਾ ਰੁੜ ਜਾਣਾ ਜੀ, ਕਈਆਂ ਦੀਆਂ ਜ਼ਮੀਨਾਂ ਰੁੜ ਜਾਣੀਆਂ ਜੀ, ਬਹੁਤ ਨੁਕਸਾਨ ਆ ਜੀ ਉਹਦਾ।
ਜੇਕਰ ਗੱਲ ਕਰੀਏ, ਪ੍ਰਸ਼ਾਸਨ ਤਾਂ ਕਹਿੰਦਾ ਕਿ ਤੁਸੀਂ ਘਰਾਂ 'ਚ ਬੈਠੋ, ਪਰ ਹਾਲਾਤ ਜਿਹੜੇ ਦੇਖਦੇ ਆ।
ਪ੍ਰਸ਼ਾਸਨ ਤਾਂ ਕਹਿੰਦਾ ਘਰਾਂ 'ਚ ਬੈਠੇ, ਪਰ ਖਾਣਾ ਪੀਣਾ ਵੀ ਆ। ਪ੍ਰਸ਼ਾਸਨ ਨੇ ਖਾਣ ਨੂੰ ਥੋੜ੍ਹਾ ਦੇਣਾ ਕੁਛ।
ਹੂੰ
ਖਾਣ ਨੂੰ ਤਾਂ ਬਾਹਰ ਜਾਣਾ ਹੀ ਪੈਣਾ ਸਰ।
ਹੂੰ ਹੂੰ
ਪਿੰਡ ਦੇ ਵਿੱਚ ਕੋਈ ਫੈਕਟਰੀ ਨਹੀਂ, ਕੋਈ ਕੁਛ ਨਹੀਂ ਜਿੱਥੇ ਬੰਦਾ ਕੰਮ ਕਰਕੇ ਕੁਛ ਕਮਾ ਸਕੇ।
ਫਿਰ ਸ਼ਹਿਰ ਨੂੰ ਜਾਣਾ ਪੈਂਦਾ, ਲੋਕ ਜਿਹੜੇ ਮਜਬੂਰ ਆ ਪਾਣੀ 'ਚੋਂ ਲੰਘਣ ਨੂੰ।
ਮਜਬੂਰ ਸਰ, ਕਾਲਜ, ਕੋਈ ਕੰਮਕਾਰ, ਕੋਈ ਫੈਕਟਰੀ, ਕਿਤੇ ਵੀ ਜਾਣਾ ਸਰ, ਕੋਈ ਆਪਣਾ ਕਰਮਚਾਰੀ ਆ ਅਤੇ ਸਾਰਾ ਬਾਹਰ ਹੀ ਜਾਣਾ ਪੈਂਦਾ ਜੀ।
ਜੇਕਰ ਪੁਲ ਦੀ ਗੱਲ ਕਰੀਏ ਤਾਂ ਕਿੰਨੇ ਚਿਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਸਰ ਇਹ ਲਗਭਗ ਸਾਨੂੰ ਕੋਈ ਜਿਉਂ ਆਜ਼ਾਦ ਹੋਇਆ ਦੇਸ਼ ਜੀ, ਦੇਸ਼ ਹੀ ਆਜ਼ਾਦ ਹੋਇਆ ਜੀ, ਪਰ ਅਸੀਂ ਨਹੀਂ ਆਜ਼ਾਦ ਹੋਏ।
ਹੂੰ ਡਾਡਾ ਪਿੰਡ ਦੇ ਜਿਹੜੇ ਹੱਲੇ ਵੀ ਲੋਕ ਜਿਹੜੇ ਆ ਉਹ ਗੁਲਾਮ ਦੇ ਗੁਲਾਮ ਹੀ ਰਹਿ ਚੁੱਕੇ ਆ।
ਉਹ ਗੁਲਾਮ ਦੇ ਗੁਲਾਮ ਜੀ। ਸਰ ਇਸ ਦੇ ਵਿੱਚ ਇੱਕ ਸਿਫਤ ਕਰਨਾ ਚਾਹੁੰਦਾ ਸਿੱਖਣ ਸੂਦ ਦੀ, ਔਰ ਸਾਡੇ ਜਿਹੜੇ ਅਕਾਲੀ ਭਾਜਪਾ ਦੇ ਉਮੀਦਵਾਰ ਸੀਗੇ, ਐਮ ਐਲ ਏ ਸੀਗੇ, ਜਿਨ੍ਹਾਂ ਨੇ ਪਿੰਡ ਵਾਸਤੇ ਬਹੁਤ ਕੁਛ ਕੀਤਾ। ਉਹਨਾਂ ਨੇ ਸਾਡੇ ਪਿੰਡ ਨੂੰ ਜਾਣੀ ਕਿ ਜਿੰਨਾ ਕੁ ਅਰਸ਼ ਤੋਂ ਫਰਸ਼ 'ਤੇ ਪਹੁੰਚਿਆ ਮਾੜਾ ਮੋਟਾ, ਉਹ ਉਨੀ ਫਰਸ਼ ਤੋਂ ਅਰਸ਼ 'ਤੇ ਪਹੁੰਚਿਆ, ਜਾਣੀ ਕਿ ਉਹਨੇ ਪਹੁੰਚਾਇਆ ਜੀ।
ਜੇ
ਉਹਨਾਂ ਦੀ ਦੇਣ ਕਰਕੇ ਸਕੂਲ ਸਾਡਾ ਪੰਜਵੀਂ ਤੱਕ ਸੀਗਾ ਜੀ।
ਹੁਣ ਕਿਹੜੇ ਹਲਕੇ 'ਚ ਤੁਹਾਡਾ ਇਹ ਪਿੰਡ ਪੈਂਦਾ ਪਿਆ?
ਸਰ, ਇਹ Hoshiarpur ਹਲਕਾ ਹੀ ਹੈ ਜੀ।
ਅੱਛਾ, ਤੇ ਕੋਈ ਲੀਡਰ ਆਉਂਦਾ ਆ ਜਾਂ ਕਿੱਦਾਂ?
ਸਰ, ਕੋਈ ਲੀਡਰ ਨਹੀਂ ਆਉਂਦਾ ਜੀ। ਉਸ ਤੋਂ ਬਾਅਦ ਦਸ ਸਾਲ ਸੁੰਦਰ ਸ਼ਾਮ ਅਰੋੜਾ ਜੀ ਵੀ ਰਹਿ ਗਏ, ਉਹਨੇ ਵੀ ਪਿੰਡ ਵਾਸਤੇ ਕੋਈ ਸੜਕ ਵਾਸਤੇ ਕੋਈ ਇੱਕ ਰੁਪਏ ਦਾ ਕੰਮ ਨਹੀਂ ਕੀਤਾ ਜੀ।
ਤੇ ਹੁਣ ਜਿਹੜੇ ਹੁਣ ਦੀ ਸਰਕਾਰ ਨੇ ਕੋਈ ਤੁਹਾਨੂੰ ਮੌਜੂਦਾ ਨੇ,
ਹੁਣ ਦੀ ਸਰਕਾਰ ਤਾਂ ਜੀ ਤੁਸੀਂ ਦੇਖਦੇ ਹੀ ਹੋ ਪਏ ਆ ਜੀ, ਸਾਰੇ ਪਾਸੇ ਇਹੀ ਹਾਲ ਆ ਜੀ।
ਜੇਕਰ ਗੱਲ ਕਰੀਏ ਪੁਲ ਦਾ ਨਹੀਂ ਹੈ,
ਪੁਲ ਤਾਂ ਬਹੁਤ ਔਖਾ ਜੀ, ਪੁਲ ਤਾਂ ਔਖਾ ਹੀ ਬਣੂਗਾ ਜੀ ਮੈਨੂੰ ਲੱਗਦਾ।
ਹੁਣ ਤੁਸੀਂ ਕੰਮ ਤੇ ਜਾਣਾ, ਜਦ ਤੱਕ ਚੋ ਉਤਰਦਾ ਨਹੀਂ ਤਾਂ ਤੁਹਾਡੇ ਕੋਲ ਜਾ ਨਹੀਂ ਹੋਣਾ ਮਿਲਣਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਜਾ ਹੋਣਾ ਜੀ।
ਪਰ ਲੋਕ ਜਿਹੜੇ ਆਪਣੀ ਜਾਨ ਜੋਖਮੀ 'ਚ ਪਾ ਕੇ ਲੰਘਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਜੋਖਿਮ ਤਾਂ ਲੈਣਾ ਹੀ ਪੈਣਾ ਜੀ। ਜੇ ਕਿਸੇ ਦੇ ਹੁਣ ਢਿੱਡ ਲੱਗਾ ਉਹਨੇ ਰੋਟੀ ਤਾਂ ਖਾਣੀ ਹੈ ਜੀ। ਰੋਟੀ ਖਾਣ ਲਈ ਉਹਨੂੰ ਬਾਹਰ ਤਾਂ ਜਾਣਾ ਹੀ ਪੈਣਾ ਜੀ।
ਠੀਕ ਹੈ ਜੀ। ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੀ ਰੋਜੀ ਰੋਟੀ ਲਈ ਸ਼ਹਿਰ ਨੂੰ ਜਾਣਾ ਪੈਂਦਾ ਹੈ। ਜੇਕਰ ਗੱਲ ਕਰੀਏ ਘਰਾਂ 'ਚ, ਜੇਕਰ ਪ੍ਰਸ਼ਾਸਨ ਕਹਿ ਰਿਹਾ ਕਿ ਘਰ ਬੈਠੋ, ਪਾਣੀ ਜਦੋਂ ਤੇਜ਼ ਆ ਜਾਂਦਾ ਤਾਂ ਘਰ ਬੈਠੋ, ਪਰ ਘਰ ਬੈਠਣਾ ਮਜਬੂਰੀ ਆ ਕਿ ਜਾਣਾ ਕੰਮਾਂ ਕਾਰਾਂ 'ਤੇ ਜਾਣਾ, ਤਾਂ ਉਹਨਾਂ ਨੇ ਕਿਵੇਂ ਦੱਸਿਆ ਕਿ ਸਾਡੀ ਜਿਹੜੀ ਰੋਟੀ ਪਾਣੀ ਦਾ ਜਿਹੜਾ ਇੱਕੋ ਇੱਕ ਜ਼ਰੀਆ ਆ ਕੰਮ, ਤਾਂ ਕੰਮ ਇਸੇ ਕਰਕੇ ਉਹਨਾਂ ਨੂੰ ਪਾਣੀ ਦੇ ਵਿੱਚੋਂ ਤੇਜ਼ ਵਹਾਅ ਦੇ ਲੰਘਣਾ ਪੈਂਦਾ ਹੈ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਹੈ ਇਹ ਰੋਜੀ ਰੋਟੀ ਲਈ ਆਉਣਾ ਜਾਣਾ ਪੈਂਦਾ ਹੈ। ਜੁੜੇ ਰਹੋ dainik savera ਦੇ ਨਾਲ। ਧੰਨਵਾਦ। dainik savera ਦੀ ਟੀਮ ਇਸ ਵਕਤ ਜ਼ਿਲ੍ਹਾ Hoshiarpur ਦੇ ਪਿੰਡ ਡਾਡਾ ਦੇ ਚੋਅ ਦੇ ਵਿੱਚ ਖੜ੍ਹੀ ਹੈ, ਜਿੱਥੇ ਕਿ ਤੁਹਾਨੂੰ ਤਸਵੀਰਾਂ ਸਾਂਝੀਆਂ ਨਾਲ ਦੀ ਨਾਲ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਚੋਅ ਦਾ ਜਿਹੜਾ ਪਾਣੀ ਹੈ ਪੂਰੇ ਉਫਾਨ 'ਤੇ ਚੱਲ ਰਿਹਾ ਹੈ। ਅਤੇ ਜੇਕਰ ਗੱਲ ਕਰੀਏ ਲੋਕਾਂ ਦੀ ਆਵਾਜਾਈ ਵੀ ਜਿਹੜੀ ਆ ਠੱਪ ਹੋ ਚੁੱਕੀ ਆ। ਅਤੇ ਦੱਸ ਦਈਏ ਕਿ ਦਸ ਤੋਂ ਬਾਰਾਂ ਪਿੰਡ ਜਿਹੜੇ ਦਰਜਨਾਂ ਪਿੰਡ ਜਿਹੜੇ ਇਸ ਪਾਣੀ ਦੇ ਨਾਲ ਪ੍ਰਭਾਵ ਹੁੰਦੇ ਆ ਅਤੇ ਉਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਜਿਹੜਾ ਫਰਕ ਪੈਂਦਾ ਹੈ। ਜੇਕਰ ਉਹਨਾਂ ਨੂੰ ਗੱਲ ਕਰੀਏ ਤਾਂ ਤੁਸੀਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋ, ਉਹ ਉਹਨਾਂ ਦਾ ਇਹੀ ਕਹਿਣਾ ਹੈ ਕਿ ਰੋਜੀ ਰੋਟੀ ਲਈ ਉਹਨਾਂ ਨੂੰ ਸ਼ਹਿਰਾਂ ਤੋਂ, ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਜਿਹੜਾ ਜਾਣਾ ਪੈਂਦਾ ਹੈ। ਅਤੇ ਲੋਕ ਜਿਹੜੇ ਆ ਦੇਖੋ ਕਿਸ ਤਰ੍ਹਾਂ ਜਿਹੜੇ ਲੰਘਦੇ ਨਜ਼ਰ ਆ ਰਹੇ ਹਨ। ਅਤੇ ਦੇਖਿਆ ਜਾਵੇਗਾ ਕਿ ਕਿੰਨੀ ਤੇਜ਼ ਜਿਹੜੀ ਰਫ਼ਤਾਰ ਦੇ ਪਾਣੀ ਦੇ ਵਿੱਚ ਆਪਣੇ ਮੋਟਰਸਾਈਕਲ ਲੰਘਦੇ ਨਜ਼ਰ ਆ ਰਹੇ ਹਨ। ਸਾਡੇ ਨਾਲ ਲੋਕ ਵੀ ਜਿਹੜੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਗ- ਗੱਡੀ ਦੇ ਵਿੱਚ ਖੜ੍ਹੇ ਆ ਤਾਂ ਪਾਣੀ ਉਤਰਨ ਦਾ ਜਿਹੜਾ ਉਹ ਇੰਤਜ਼ਾਰ ਕਰ ਰਹੇ ਹਨ ਇੰਤਜ਼ਾਰ ਕਰ ਰਹੇ ਹਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਭਾਜੀ, ਕੀ ਨਾਂ ਆਪਣਾ?
ਮੇਰਾ ਭਾਈ ਸਾਗਰ ਜੀ।
ਇਸ ਵਕਤ ਅਸੀਂ ਡਾਡਾ ਦੇ ਚੋਅ ਦੇ ਜਿਹੜੇ ਖੜੇ ਆ, ਤੁਸੀਂ ਵੀ ਖੜੇ ਆ, ਤੁਸੀਂ ਲੋਕਲ ਹੀ ਹੋ?
ਹਾਂਜੀ ਹਾਂਜੀ ਭਾਈ, ਡਾਡਾ ਪਿੰਡ ਜੀ ਮੇਰਾ।
ਤੇ ਹੁਣ ਜਦੋਂ ਤੁਸੀਂ ਜਾਣਾ ਲੰਘਣ ਡੇ ਹੋ ਆ ਤੇ ਪਾਣੀ ਜਿਹੜਾ ਵਾ ਨਹੀਂ ਉਤਰ ਰਿਹਾ, ਤੇ ਹੋਰ ਕੋਈ ਰਸਤਾ ਵੀ ਹੈ ਜਾਂ ਇਹੀ ਹੈ?
ਭਾਜੀ, ਹੋਰ ਕੋਈ ਰਸਤਾ ਨਹੀਂਗਾ। ਸਾਡਾ ਪਿੰਡ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਟਾਪੂ ਬਣ ਕੇ ਰਹਿ ਚੁ ਰਹਿ ਗਿਆ ਜੀ, ਅਤੇ ਕਿਸੇ ਪਾਸੇ ਨੂੰ ਵੀ ਕੋਈ ਰਾਹ ਨਹੀਂਗਾ ਜੀ। ਕੋਈ ਐਮਰਜੈਂਸੀ ਆ ਜਾਵੇ, ਕੋਈ ਪੇਸ਼ੈਂਟ, ਕੋਈ ਵੀ ਜਾਣੀ ਕਿ ਪ੍ਰੋਬਲਮ ਸੋਲਵ ਨਹੀਂ ਹੁੰਦੀ।
ਜੇਕਰ ਪਾਣੀ ਇਸ ਤਰ੍ਹਾਂ ਚੱਲਦਾ ਰਹੇ ਤਾਂ ਤੁਸੀਂ ਦੇਖਿਆ ਵੀ ਹੋਣਾ ਕਿਸ ਤਰ੍ਹਾਂ ਜਿਹੜਾ ਇੱਕ ਕਬਜ਼ਾ ਅਹ, ਡਿੱਗ ਗਿਆ, ਸਾਈਡ ਤੇ ਲੱਗਾ ਹੋਇਆ ਆ ਸੀਮੈਂਟ ਦਾ ਕਬਜ਼ਾ ਜਿਹੜਾ।
ਹਾਂਜੀ, ਉਹਦਾ ਬਹੁਤ ਨੁਕਸਾਨ ਆ। ਜੰਗਲ ਅੱਧਾ ਰੁੜ ਜਾਣਾ ਜੀ, ਕਈਆਂ ਦੀਆਂ ਜ਼ਮੀਨਾਂ ਰੁੜ ਜਾਣੀਆਂ ਜੀ, ਬਹੁਤ ਨੁਕਸਾਨ ਆ ਜੀ ਉਹਦਾ।
ਜੇਕਰ ਗੱਲ ਕਰੀਏ, ਪ੍ਰਸ਼ਾਸਨ ਤਾਂ ਕਹਿੰਦਾ ਕਿ ਤੁਸੀਂ ਘਰਾਂ 'ਚ ਬੈਠੋ, ਪਰ ਹਾਲਾਤ ਜਿਹੜੇ ਦੇਖਦੇ ਆ।
ਪ੍ਰਸ਼ਾਸਨ ਤਾਂ ਕਹਿੰਦਾ ਘਰਾਂ 'ਚ ਬੈਠੇ, ਪਰ ਖਾਣਾ ਪੀਣਾ ਵੀ ਆ। ਪ੍ਰਸ਼ਾਸਨ ਨੇ ਖਾਣ ਨੂੰ ਥੋੜ੍ਹਾ ਦੇਣਾ ਕੁਛ।
ਹੂੰ
ਖਾਣ ਨੂੰ ਤਾਂ ਬਾਹਰ ਜਾਣਾ ਹੀ ਪੈਣਾ ਸਰ।
ਹੂੰ ਹੂੰ
ਪਿੰਡ ਦੇ ਵਿੱਚ ਕੋਈ ਫੈਕਟਰੀ ਨਹੀਂ, ਕੋਈ ਕੁਛ ਨਹੀਂ ਜਿੱਥੇ ਬੰਦਾ ਕੰਮ ਕਰਕੇ ਕੁਛ ਕਮਾ ਸਕੇ।
ਫਿਰ ਸ਼ਹਿਰ ਨੂੰ ਜਾਣਾ ਪੈਂਦਾ, ਲੋਕ ਜਿਹੜੇ ਮਜਬੂਰ ਆ ਪਾਣੀ 'ਚੋਂ ਲੰਘਣ ਨੂੰ।
ਮਜਬੂਰ ਸਰ, ਕਾਲਜ, ਕੋਈ ਕੰਮਕਾਰ, ਕੋਈ ਫੈਕਟਰੀ, ਕਿਤੇ ਵੀ ਜਾਣਾ ਸਰ, ਕੋਈ ਆਪਣਾ ਕਰਮਚਾਰੀ ਆ ਅਤੇ ਸਾਰਾ ਬਾਹਰ ਹੀ ਜਾਣਾ ਪੈਂਦਾ ਜੀ।
ਜੇਕਰ ਪੁਲ ਦੀ ਗੱਲ ਕਰੀਏ ਤਾਂ ਕਿੰਨੇ ਚਿਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਸਰ, ਇਹ ਲਗਭਗ ਸਾਨੂੰ ਕੋਈ ਜਿਉਂ ਆਜ਼ਾਦ ਹੋਇਆ ਦੇਸ਼ ਹੀ ਦੇਸ਼ ਹੀ ਆਜ਼ਾਦ ਹੋਇਆ ਜੀ, ਪਰ ਅਸੀਂ ਨਹੀਂ ਆਜ਼ਾਦ ਹੋਏ।
ਹੂੰ ਡਾਡਾ ਪਿੰਡ ਦੇ ਜਿਹੜੇ ਹੱਲੇ ਵੀ ਲੋਕ ਜਿਹੜੇ ਆ ਉਹ ਗੁਲਾਮ ਦੇ ਗੁਲਾਮ ਹੀ ਰਹਿ ਚੁੱਕੇ ਆ।
ਉਹ ਗੁਲਾਮ ਦੇ ਗੁਲਾਮ ਜੀ। ਸਰ, ਇਸ ਦੇ ਵਿੱਚ ਇੱਕ ਸਿਫਤ ਕਰਨਾ ਚਾਹੁੰਦਾ ਸਿੱਖਣ ਸੂਦ ਦੀ ਔਰ ਸਾਡੇ ਜਿਹੜੇ ਅਕਾਲੀ ਭਾਜਪਾ ਦੇ ਉਮੀਦਵਾਰ ਸੀਗੇ, ਐਮ ਐਲ ਏ ਸੀਗੇ, ਜਿਨ੍ਹਾਂ ਨੇ ਪਿੰਡ ਵਾਸਤੇ ਬਹੁਤ ਕੁਛ ਕੀਤਾ। ਉਹਨਾਂ ਨੇ ਸਾਡੇ ਪਿੰਡ ਨੂੰ ਜਾਣੀ ਕਿ ਜਿੰਨਾ ਕੁ ਅਰਸ਼ ਤੋਂ ਪਰਸ਼ 'ਤੇ ਪਹੁੰਚਿਆ ਮਾੜਾ ਮੋਟਾ, ਉਹ ਉਨੀ ਫਰਸ਼ ਤੋਂ ਅਰਸ਼ 'ਤੇ ਪਹੁੰਚਿਆ, ਜਾਣੀ ਕਿ ਉਹਨੇ ਪਹੁੰਚਾਇਆ ਜੀ।
ਜੇ
ਉਹਨਾਂ ਦੀ ਦੇਣ ਕਰਕੇ ਸਕੂਲ ਸਾਡਾ ਪੰਜਵੀਂ ਤੱਕ ਸੀਗਾ ਜੀ।
ਹੁਣ ਕਿਹੜੇ ਹਲਕੇ 'ਚ ਤੁਹਾਡਾ ਇਹ ਪਿੰਡ ਪੈਂਦਾ ਪਿਆ?
ਸਰ, ਇਹ Hoshiarpur ਹਲਕਾ ਹੀ ਹੈ ਜੀ।
ਅੱਛਾ, ਤੇ ਕੋਈ ਲੀਡਰ ਆਉਂਦਾ ਆ ਜਾਂ ਕਿੱਦਾਂ?
ਸਰ, ਕੋਈ ਲੀਡਰ ਨਹੀਂ ਆਉਂਦਾ ਜੀ। ਉਸ ਤੋਂ ਬਾਅਦ ਦਸ ਸਾਲ ਸੁੰਦਰ ਸ਼ਾਮ ਅਰੋੜਾ ਜੀ ਵੀ ਰਹਿ ਗਏ, ਉਹਨੇ ਵੀ ਪਿੰਡ ਵਾਸਤੇ ਕੋਈ ਸੜਕ ਵਾਸਤੇ ਕੋਈ ਇੱਕ ਰੁਪਏ ਦਾ ਕੰਮ ਨਹੀਂ ਕੀਤਾ ਜੀ।
ਤੇ ਹੁਣ ਜਿਹੜੇ ਹੁਣ ਦੀ ਸਰਕਾਰ ਨੇ ਕੋਈ ਤੁਹਾਨੂੰ ਮੌਜੂਦਾ ਨੇ?
ਹੁਣ ਦੀ ਸਰਕਾਰ ਤਾਂ ਜੀ ਤੁਸੀਂ ਦੇਖਦੇ ਹੀ ਹੋ ਪਏ ਆ ਜੀ, ਸਾਰੇ ਪਾਸੇ ਇਹੀ ਹਾਲ ਆ ਜੀ।
ਜੇਕਰ ਗੱਲ ਕਰੀਏ ਪੁਲ ਦਾ, ਨਹੀਂ ਹੈ।
ਪੁਲ ਤਾਂ ਬਹੁਤ ਔਖਾ ਜੀ, ਪੁਲ ਤਾਂ ਔਖਾ ਹੀ ਬਣੂਗਾ ਜੀ ਮੈਨੂੰ ਲੱਗਦਾ।
ਹੁਣ ਤੁਸੀਂ ਕੰਮ ਤੇ ਜਾਣਾ, ਜਦ ਤੱਕ ਚੋ ਉਤਰਦਾ ਨਹੀਂ ਤਾਂ ਤੁਹਾਡੇ ਕੋਲ ਜਾ ਨਹੀਂ ਹੋਣਾ ਮਿਲਣਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਜਾ ਹੋਣਾ ਜੀ।
ਪਰ ਲੋਕ ਜਿਹੜੇ ਆਪਣੀ ਜਾਨ ਜੋਖਮੀ 'ਚ ਪਾ ਕੇ ਲੰਘਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਜੋਖਿਮ ਤਾਂ ਲੈਣਾ ਹੀ ਪੈਣਾ ਜੀ। ਜੇ ਕਿਸੇ ਦੇ ਹੁਣ ਢਿੱਡ ਲੱਗਾ ਉਹਨੇ ਰੋਟੀ ਤਾਂ ਖਾਣੀ ਹੈ ਜੀ। ਰੋਟੀ ਖਾਣ ਲਈ ਉਹਨੂੰ ਬਾਹਰ ਤਾਂ ਜਾਣਾ ਹੀ ਪੈਣਾ ਜੀ।
ਹੂੰ, ਠੀਕ ਹੈ ਜੀ। ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੀ ਰੋਜੀ ਰੋਟੀ ਲਈ ਸ਼ਹਿਰ ਨੂੰ ਜਾਣਾ ਪੈਂਦਾ ਹੈ। ਜੇਕਰ ਗੱਲ ਕਰੀਏ ਘਰਾਂ 'ਚ, ਜੇਕਰ ਪ੍ਰਸ਼ਾਸਨ ਕਹਿ ਰਿਹਾ ਕਿ ਘਰ ਬੈਠੋ, ਪਾਣੀ ਜਦੋਂ ਤੇਜ਼ ਆ ਜਾਂਦਾ ਤਾਂ ਘਰ ਬੈਠੋ, ਪਰ ਘਰ ਬੈਠਣਾ ਮਜਬੂਰੀ ਆ ਕਿ ਜਾਣਾ ਕੰਮਾਂ ਕਾਰਾਂ 'ਤੇ ਜਾਣਾ, ਤਾਂ ਉਹਨਾਂ ਨੇ ਕਿਵੇਂ ਦੱਸਿਆ ਕਿ ਸਾਡੀ ਜਿਹੜੀ ਰੋਟੀ ਪਾਣੀ ਦਾ ਜਿਹੜਾ ਇੱਕੋ ਇੱਕ ਜਰੀਆ ਆ ਕੰਮ, ਤਾਂ ਕੰਮ ਇਸੇ ਕਰਕੇ ਉਹਨਾਂ ਨੂੰ ਪਾਣੀ ਦੇ ਵਿੱਚੋਂ ਤੇਜ਼ ਵਹਾਅ ਦੇ ਲੰਘਣਾ ਪੈਂਦਾ ਹੈ ਅਤੇ ਰੋਜ਼ਮੱਰਾ ਦੀ ਜ਼ਿੰਦਗੀ ਹੈ ਇਹ ਰੋਜੀ ਰੋਟੀ ਲਈ ਆਉਣਾ ਜਾਣਾ ਪੈਂਦਾ ਹੈ। ਜੁੜੇ ਰਹੋ dainik savera ਦੇ ਨਾਲ। ਧੰਨਵਾਦ।